ਪਿਆਰੇ ਦੋਸਤੋ, ਅੱਜ ਫਿਰ ਆਪਾਂ ਕਿਤਾਬ ਦੀ ਗੱਲ ਕਰਨੀ ਆ ਤੇ ਕਿਤਾਬ ਦੀ ਆਪਾਂ ਗੱਲ ਕਰਨੀ ਹੈਗੀ ਆ ਸਫ਼ਰ ਸਪੇਨੀ ਯਾਦ ਅਨੁਵਾਦ ਤੇ ਫ਼ੰਤਾਸੀਆਂ। ਤੁਸੀਂ ਇਸ ਨਾਂ ਤੇ ਹੀ ਬੜੇ ਹੈਰਾਨ ਹੋਵੋਗੇ ਕਿ ਇਹ ਕੀ ਨਾਂ ਹੋਇਆ ਕਿ ਸਫ਼ਰ ਸਪੇਨੀ ਯਾਦ ਅਨੁਵਾਦ ਤੇ ਫ਼ੰਤਾਸੀਆਂ। ਇਹ ਕਿਤਾਬ ਲਿਖੀ ਆ ਸਤਦੀਪ ਗਿੱਲ ਨੇ ਤੇ ਇਹ ਕਿਤਾਬ ਕੀ ਆ, ਇਹਦੇ ਬਾਰੇ ਆਪਾਂ ਗੱਲ ਕਰਾਂਗੇ ਤੇ ਖੁੱਲ੍ਹ ਕੇ ਗੱਲ ਕਰਾਂਗੇ। ਤੇ ਇਹ ਗੱਲ ਆ ਜਿਹੜੀ, ਇਹ ਤੁਸੀਂ ਧਿਆਨ ਨਾਲ ਸੁਣਨਾ। ਸਭ ਤੋਂ ਜਿਹੜੀ ਪਹਿਲੀ ਗੱਲ ਹੈਗੀ ਆ ਉਹ ਕਿ ਪੰਜਾਬੀ ਦੇ ਵਿੱਚ ਸਫ਼ਰਨਾਮੇ ਬਹੁਤ ਨੇ, ਪਰ ਬਹੁਤੇ ਸਫ਼ਰਨਾਮੇ ਹੈ ਕਿਹੜੇ ਦੇਸ਼ਾਂ ਦੇ? ਉਹ ਜਾਂ ਤਾਂ ਹੈਗੇ ਸਾਡੇ ਕੋਲੇ ਬਹੁਤੇ ਸਫ਼ਰਨਾਮੇ ਜਿਹੜੇ ਕਹਿ ਸਕਦੇ ਹਾਂ ਕਿ ਅੰਗਰੇਜ਼ੀ ਬੋਲਣ ਵਾਲੇ ਦੇਸ਼ ਨੇ, ਉਹ ਨੇ ਇੰਗਲੈਂਡ। ਅਸਲ ਦੇ ਵਿੱਚ ਤਾਂ ਆਰੰਭ ਵੀ ਪੰਜਾਬੀ ਸਫ਼ਰਨਾਮਿਆਂ ਦਾ ਮੇਰਾ ਵਲਾਇਤੀ ਸਫ਼ਰਨਾਮੇ ਨਾਲ ਹੋਇਆ ਸੀਗਾ। ਤਾਂ England, America, Canada, New Zealand ਤੇ ਆਸਟ੍ਰੇਲੀਆ, ਇਹਨਾਂ ਮੁਲਕਾਂ ਦੇ ਵਿੱਚ ਪੰਜਾਬੀ ਆ ਜਿਹੜੇ ਪੈਸੇ ਕਮਾਉਣ ਲਈ ਗਏ ਤੇ ਇਸ ਕਰਕੇ ਉਹਨਾਂ ਨੇ ਇਹਨਾਂ ਦੇਸ਼ਾਂ ਦੇ ਸਫ਼ਰਨਾਮੇ ਲਿਖ ਦਿੱਤੇ, ਜਾਂ ਫਿਰ ਉੱਥੇ ਰਿਸ਼ਤੇਦਾਰਾਂ ਨੂੰ ਜਾਂ ਮਿੱਤਰਾਂ ਨੂੰ ਮਿਲਣ ਗਏ ਤੇ ਉੱਥੇ ਬੈਠ ਕੇ ਸਫ਼ਰਨਾਮੇ ਲਿਖ ਦਿੱਤੇ। ਜਾਂ ਫਿਰ ਸਾਡੇ ਕੋਲ ਸਫ਼ਰਨਾਮੇ ਆ ਰੂਸ ਦੇ, ਉਹ ਵੀ ਇੱਕ ਪੜਾਅ ਤੱਕ ਹੀ, ਉਹ ਮੇਰੇ ਰੂਸੀ ਸਫ਼ਰਨਾਮੇ ਨਾਲ ਸ਼ੁਰੂ ਹੋ ਜਾਂਦੇ, ਰਾਜਸਥਾਨੀ ਦੇ ਸਫ਼ਰਨਾਮੇ ਨਾਲ, ਤੇ ਉਸ ਤੋਂ ਬਾਅਦ ਇਹ ਸਿਲਸਿਲਾ ਚੱਲਦਾ ਰਿਹਾ ਗੁਰਦਿਆਲ ਸਿੰਘ ਹੋਰਾਂ ਤੱਕ। ਉਹ ਆਪਣੇ ਖਰਚ ਤੇ ਲੇਖਕਾਂ ਨੂੰ ਬੁਲਾਉਂਦੇ ਹੁੰਦੇ ਸੀਗੇ, ਉਹਨਾਂ ਨੂੰ ਇਨਾਮ ਸਨਮਾਨ ਦਿੰਦੇ ਸੀ ਤੇ ਬੰਦੇ ਆ ਕੇ ਸਫ਼ਰਨਾਮਾ ਲਿਖ ਦਿੰਦੇ ਸੀ। ਤੀਜਾ ਜਿਹੜਾ ਸਾਡਾ ਸਫ਼ਰਨਾਮਾ ਹੈਗਾ ਉਹ ਹੈਗਾ ਕਿ ਪਾਕਿਸਤਾਨ। ਪਾਕਿਸਤਾਨ ਭਾਵੇਂ ਕਦੇ ਭਾਰਤ ਹੀ ਹੁੰਦਾ ਸੀ ਜਾਂ ਕਹਿ ਲਓ ਕਿ ਇੱਕ ਵੱਡਾ ਮਹਾਂਦੀਪ ਦਾ ਹਿੱਸਾ ਸੀ, ਪਰ ਦੇਸ਼ ਦੀ ਵੰਡ ਤੋਂ ਬਾਅਦ ਉਧਰ ਨਾਲ ਸਾਡੀ ਇੱਕ ਭਾਵੁਕਤਾ ਹੈ। ਉਧਰ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਜਾਂ ਫਿਰ ਬੰਦੇ ਵਾਰ-ਵਾਰ ਜਾਂਦੇ ਹੈਗੇ ਆ ਉਧਰ ਕਿ ਆਪਣੀ ਜੰਮਣ ਭੋਇ ਨੂੰ ਦੇਖਣ ਜਾਂ ਪੰਜਾਬੀ ਭਾਸ਼ਾ ਦੀਆਂ ਕਾਨਫਰੰਸਾਂ 'ਚ, ਤੇ ਇਹ ਸਾਡੇ ਕੋਲੇ ਸਫ਼ਰਨਾਮੇ ਵੀ ਬਹੁਤ ਆ। ਪੰਜਾਬੀਆਂ ਕੋਲ ਜਿਹੜੇ ਸਫ਼ਰਨਾਮਿਆਂ ਦੀ ਘਾਟ ਹੈਗੀ ਆ ਉਹ ਜਾਂ ਤਾਂ ਹੈਗੀ ਆ ਕਿ ਅਫਰੀਕਾ ਦੇ ਸਫ਼ਰਨਾਮਿਆਂ ਦੀ ਘਾਟ ਤੇ ਜਾਂ ਹੈਗੀ ਆ ਜਿਹੜੀ ਉਹ ਦੱਖਣੀ ਅਮਰੀਕਾ ਦੀ ਘਾਟ। ਅਸਲ ਦੇ ਵਿੱਚ ਇਹ ਕਿ ਫਿਰ ਵੀ ਰਮਤੇ ਵਰਗਿਆਂ ਨੇ ਕਿਤੇ ਨਾ ਕਿਤੇ ਤਾਂ ਸਾਨੂੰ ਥੋੜ੍ਹਾ ਬਹੁਤਾ ਚਾਹੇ ਗਾਣਿਆਂ ਦੇ ਰੂਪ 'ਚ ਹੀ, ਹਾਸਿਆਂ ਦੇ ਰੂਪ ਵਿੱਚ ਹੀ ਸਾਨੂੰ ਅਫਰੀਕਾ ਬਾਰੇ ਤਾਂ ਦੱਸਤਾ, ਪਰ ਸਾਡਾ ਲਤੀਨੀ ਅਮਰੀਕਾ ਬਾਰੇ ਜਿਹੜਾ ਅਨੁਭਵ ਆ ਨਾ ਉਹ ਬਹੁਤ ਘੱਟ ਆ, ਜਾਂ ਜਿਹਨੂੰ ਦੱਖਣੀ ਅਮਰੀਕਾ ਕਹਿ ਦਿੰਦੇ ਉਹਦੇ ਬਾਰੇ ਜਾਣਕਾਰੀ ਬਹੁਤ ਘੱਟ ਆ।
ਕਾਰਨ ਕਿ ਪੰਜਾਬੀ ਉੱਥੇ ਜਾਂਦੇ ਆ ਕਿ ਜਿੱਥੇ ਜਾਂ ਤਾਂ ਪੈਸਾ ਕਮਾਉਣਾ ਉੱਥੇ ਜਾਂਦੇ ਆ, ਜਾਂ ਜਿੱਥੇ ਸੌਖਾ ਜਾਇਆ ਜਾ ਸਕੇ। ਤਾਂ ਇਹਨਾਂ ਦੇਸ਼ਾਂ ਦੀ ਜਿਹੜੀ ਮੁੱਖ ਭਾਸ਼ਾ ਉਹ ਅੰਗਰੇਜ਼ੀ ਨਹੀਂ ਆ, ਬਹੁਤੇ ਦੇਸ਼ਾਂ ਵਿੱਚ ਤਾਂ ਸਪੇਨੀ ਬੋਲੀ ਜਾਂਦੀ ਆ ਜਾਂ ਹੋਰ ਸਥਾਨਕ ਭਾਸ਼ਾਵਾਂ ਬੋਲੀਆਂ ਜਾਂਦੀਆਂ। ਦੂਜੀ ਗੱਲ ਇਹ ਕਿ ਇਹਨਾਂ ਦੇਸ਼ਾਂ ਦੇ ਵਿੱਚ ਕੋਈ ਪੰਜਾਬੀਆਂ ਦੇ ਜਾਣ ਦਾ ਬਹੁਤਾ ਸਬੱਬ ਨਹੀਂ। ਜਦੋਂ ਪੰਜਾਬੀ ਇਹਨਾਂ ਦੇਸ਼ਾਂ ਵਿੱਚ ਜਾਂਦੇ ਆ ਤਾਂ ਉਹਦਾ ਇੱਕੋ ਹੀ ਕਾਰਨ ਆ ਕਿ ਉਹ ਅਮਰੀਕਾ 'ਚ ਵੜਨਾ ਚਾਹੁੰਦੇ ਆ, ਤੇ ਉਦੋਂ ਕਈ ਵਾਰ ਜ਼ਰੂਰ ਹੋ ਜਾਂਦਾ ਹੈਗਾ ਕਿ ਬ੍ਰਾਜ਼ੀਲ ਚਲੇ ਗਏ ਜਾਂ ਪਨਾਮਾ ਚਲੇ ਗਏ, ਉੱਥੋਂ ਫਿਰ ਮੈਕਸੀਕੋ ਵਿੱਚ ਦੀ ਉਹ ਹੱਦ ਲੰਘ ਗਏ। ਇਹੀ ਇੱਕ ਸਾਡਾ ਜਿਹਨੂੰ ਡੰਕੀ ਰੂਟ ਕਹਿੰਦੇ ਆ, ਉਹ ਪਨਾਮਾ ਵਈ ਦੀ ਜਾਂ ਪੀਰੂ ਵਈ ਦੀ ਜਾਂ ਚਿੱਲੀ ਵਈ ਦੀ ਹੈਗਾ। ਤਾਂ ਇਹਦੇ ਕਰਕੇ ਤਾਂ ਭਾਵੇਂ ਪੰਜਾਬੀ ਜਾਂਦੇ ਹੋਣ, ਪਰ ਉੱਥੇ ਕੋਈ ਰਹਿਣ ਵਸਣ ਬਹੁਤ ਘੱਟ ਪੰਜਾਬੀ ਗਏ ਆ। ਦੂਜੀ ਜਿਹੜੀ ਗੱਲ ਹੈਗੀ ਆ ਕਿ ਸਾਨੂੰ ਇਸ ਖਿੱਤੇ ਨਾਲ ਬਹੁਤਾ ਮੋਹ ਵੀ ਨਹੀਂ, ਬਸ ਦੋ ਹੀ ਤਰ੍ਹਾਂ ਨੂੰ ਅਸੀਂ ਜਾਣਦੇ ਹਾਂ। ਜਾਂ ਤਾਂ ਇਸ ਕਰਕੇ ਜਾਣਦੇ ਹਾਂ ਕਿ ਉੱਥੇ ਕਿਊਬਾ ਤੇ ਕਿਊਬਾ ਜਿਹੜਾ ਅਮਰੀਕਾ ਦੇ ਗੁਆਂਢ 'ਚ ਆ, ਪਰ ਉੱਥੇ ਕਹਿ ਸਕਦੇ ਹਾਂ ਕਿ ਮਾਰਕਸਵਾਦ ਦੇ ਚੜ੍ਹਾਅ ਸਮੇਂ, ਮਾਰਕਸਵਾਦ ਦੀ ਚੜ੍ਹਾਈ ਸਮੇਂ ਉੱਥੇ ਇਨਕਲਾਬ ਹੋਇਆ ਸੀ ਤੇ ਫੀਦਲ ਕਾਸਤਰੋ ਉੱਥੇ ਦਾ ਸੀ। ਜਾਂ ਅਸੀਂ ਇਹ ਜਾਣਦੇ ਹਾਂ ਕਿ ਉੱਥੋਂ ਦਾ ਇੱਕ ਇਨਕਲਾਬੀ ਯੋਧਾ ਜਿਹੜਾ ਚੀ ਗਵੇਰਾ, ਉਹ ਉਹਦੇ ਬਾਰੇ ਜਾਣਦੇ ਹਾਂ ਕਿ ਉਹ ਆਪਣੇ ਦੇਸ਼ ਲਈ ਹੋਈ ਨਹੀਂ, ਸਗੋਂ ਸਾਰੇ ਲਤੀਨੀ ਅਮਰੀਕਾ ਦੀ ਜਿਹੜੀ ਕਹਿ ਸਕਦੇ ਹਾਂ ਇਨਕਲਾਬੀ ਲਹਿਰ ਦੇ ਲਈ ਉਹ ਲੰਮਾ ਸਮਾਂ ਲੜਿਆ ਸੀ, ਜਾਂ ਅਸੀਂ ਉਹਨੂੰ ਜਾਣਦੇ ਹਾਂ। ਜਾਂ ਅਸੀਂ ਜੇ ਥੋੜ੍ਹਾ ਬਹੁਤਾ ਜਾਣਦੇ ਹਾਂ ਤਾਂ ਪਾਬਲੋ ਨਰੂਦਾ ਨੂੰ ਜਾਣਦੇ ਹਾਂ। ਇਸ ਤੋਂ ਬਗੈਰ ਸਾਡੀ ਜਿਹੜੀ ਜਾਣਕਾਰੀ ਆ ਉਹ ਬੜੀ ਸੀਮਤ ਹੈਗੀ ਆ। ਹਾਲਾਂਕਿ ਸਾਡੇ ਜਿਹੜੇ ਮੁੱਢਲੇ ਗਦਰੀ ਬਾਬੇ ਆ ਉਹਨਾਂ ਚੋਂ ਕੁਝ ਅਰਜਨਟਾਈਨਾ, ਪਨਾਮਾ ਵਿੱਚ ਰਹੇ ਜਾਂ ਉਹਨਾਂ ਨੇ ਇੱਥੋਂ ਅਮਰੀਕਾ ਦਾ ਰੂਟ ਲਿਆ ਸੀ, ਪਰ ਅਸੀਂ ਇਹਨੂੰ ਬਹੁਤ ਘੱਟ ਜਾਣਦੇ ਹਾਂ। ਤਾਂ ਪਹਿਲੀ ਗੱਲ ਤਾਂ ਸਫ਼ਰ ਸਪੇਨੀ, ਸਫ਼ਰ ਫਿਰ ਅੱਗੇ ਸ਼ਬਦ ਆ ਸਪੇਨੀ, ਫਿਰ ਯਾਦ ਤੇ ਅਨੁਵਾਦ। ਤਾਂ ਹੁਣ ਇਹ ਕਿ ਸਫ਼ਰ ਕਿਹਦਾ? ਸਫ਼ਰ ਤਾਂ ਇਹ ਹੈਗਾ ਦੱਖਣੀ ਅਮਰੀਕਾ ਦਾ ਜਾਂ ਲਤੀਨੀ ਅਮਰੀਕਾ ਦਾ, ਜਿਹਦੇ 'ਚ ਦੇਸ਼ ਕਿਹੜੇ ਆਉਂਦੇ ਆ? Cuba, Mexico, Peru, Brazil, Argentina, Panama, Chile ਵਗੈਰਾ ਵਗੈਰਾ। ਹੁਣ ਇਹਨਾਂ ਦੇਸ਼ਾਂ ਦੇ ਬਾਰੇ ਜਾਣਕਾਰੀ ਹੈ। ਹੁਣ ਇਹ ਆ ਕਿ ਇਹ ਜਾਣਕਾਰੀ ਜਿਹੜੀ ਸਪੇਨੀ ਸ਼ਬਦ ਕਿੱਥੋਂ ਆਇਆ? ਤਾਂ ਸਪੇਨੀ ਸ਼ਬਦ ਇਹ ਆਇਆ ਸਪੇਨੀ ਭਾਸ਼ਾ ਤੋਂ। ਤਾਂ ਵੈਸੇ ਤਾਂ ਸਪੇਨੀ ਆ ਸਪੇਨ ਦੀ ਭਾਸ਼ਾ, ਤੇ ਸਪੇਨ ਆ ਜਿਹੜਾ ਉਹ ਯੂਰਪ ਦੇ ਵਿੱਚ ਆ, ਪਰ ਜਿਵੇਂ ਇੰਗਲੈਂਡ ਵਾਲੇ ਅੰਗਰੇਜ਼ਾਂ ਨੇ ਜਿਹੜੀਆਂ ਬਸਤੀਆਂ ਉਹ ਭਾਰਤ ਨੂੰ ਬਣਾ ਲਿਆ ਜਾਂ ਪਾਕਿਸਤਾਨ, ਬੰਗਲਾਦੇਸ਼ ਵਾਲੇ ਇਲਾਕੇ ਨੂੰ ਬਣਾ ਲਿਆ, ਐਵੇਂ ਕੁਝ ਜਿਹੜੇ ਦੇਸ਼ ਨੇ ਉਹਨਾਂ ਨੇ ਅਫਰੀਕਾ ਨੂੰ ਬਣਾ ਲਿਆ। ਐਵੇਂ ਜਿਹੜੇ ਸਪੇਨੀ ਆ ਉਹਨਾਂ ਦਾ ਲੰਮਾ ਸਮਾਂ ਆਉਣ ਜਾਣ ਬਣਿਆ ਰਿਹਾ ਤੇ ਉੱਥੇ ਬਸਤੀਆਂ ਵੀ ਬਣਾਈਆਂ, ਉੱਥੇ ਵਪਾਰ ਵੀ ਕੀਤਾ ਤੇ ਉੱਥੋਂ ਦੇ ਲੋਕਾਂ ਦੀ ਬਹੁਤਿਆਂ ਦੀ ਜਿਹੜੀ ਭਾਸ਼ਾ ਹੈਗੀ ਆ ਉਹ ਸਪੇਨੀ ਆ। ਹੁਣ ਜਿਹੜੀ ਉਦੋਂ ਅਗਲੀ ਗੱਲ ਹੈਗੀ ਆ ਕਿ ਸਪੇਨੀ ਭਾਸ਼ਾ ਸਿੱਖਣ ਦਾ ਮਨ ਵਿੱਚ ਕਿਵੇਂ ਜਜ਼ਬਾ ਪੈਦਾ ਹੋਇਆ ਸਤਦੀਪ ਗਿੱਲ ਦੇ ਮਨ 'ਚ। ਤੇ ਮੈਂ ਇੱਥੇ ਦੱਸ ਦਿਆਂ ਕਿ ਸਤਦੀਪ ਜਿਹੜਾ ਗਿੱਲ ਹੈਗਾ ਉਹ ਚਰਨ ਗਿੱਲ ਦਾ ਬੇਟਾ ਹੈ। ਤੇ ਚਰਨ ਗਿੱਲ ਕੌਣ ਆ? ਚਰਨ ਗਿੱਲ ਜੋ ਕਿਸੇ ਵੇਲੇ ਪੰਜਾਬੀ ਵਿਭਾਗ ਦਾ ਇੱਕ ਵਿਦਿਆਰਥੀ ਸੀ, ਹੋਣਹਾਰ ਵਿਦਿਆਰਥੀ ਸੀ, ਵਿਦਿਆਰਥੀ ਲੀਡਰ ਸੀ, ਕਮਿਊਨਿਸਟ ਲੀਡਰ ਸੀਗਾ, ਪਰ ਉਹਦੀ ਜਿਹੜੀ ਜ਼ਿਆਦਾ ਰੁਚੀ ਉਹ ਪਾਰਟੀ ਦੇ ਵਿੱਚ ਕੰਮ ਕਰਨ ਦੀ ਸੀ ਤੇ ਉਹਨੇ ਪਾਰਟੀ ਦੇ ਵਿੱਚ ਕੰਮ ਕੀਤਾ ਤੇ ਬਾਅਦ ਦੇ ਵਿੱਚ ਸੁਤੰਤਰ ਬੁੱਧੀਜੀਵੀ ਵਜੋਂ ਵਿਚਰਿਆ। ਤਾਂ ਉਹਨਾਂ ਦੀ ਜਿਹੜੀ ਧਰਮ ਪਤਨੀ ਆ ਗੁਰਮੇਲ ਕੌਰ, ਜਿਹਦੇ ਬਾਰੇ ਸਤਦੀਪ ਇਹਦੇ ਵਿੱਚ ਆਪਣੇ ਆਪ ਨੂੰ ਮੇਲੋ ਦਾ ਮੁੰਡਾ ਕਹਿੰਦਾ, ਤਾਂ ਉਹ ਜਿਹੜੀ ਗੁਰਮੇਲ ਕੌਰ ਆ ਉਹ ਸਕੂਲ ਅਧਿਆਪਕ ਹੈ। ਉਹਨਾਂ ਦਾ ਜਿਹੜਾ ਬੇਟਾ ਹੈ ਸਤਦੀਪ, ਸਤਦੀਪ ਦੀ ਇੱਕ ਭੈਣ ਵੀ ਹੈ ਕਲਾਰਾ, ਪਰ ਜਿਹੜਾ ਸਤਦੀਪ ਹੈਗਾ ਉਹ ਪੰਜਾਬੀ ਵਿਭਾਗ ਦਾ ਉਹ ਵੀ ਵਿਦਿਆਰਥੀ ਰਿਹਾ। ਚਰਨ ਗਿੱਲ ਵੀ ਪੰਜਾਬੀ ਵਿਭਾਗ ਦਾ ਵਿਦਿਆਰਥੀ ਰਿਹਾ, ਪੰਜਾਬੀ ਵਿਭਾਗ Punjabi University Patiala ਦਾ, ਤੇ ਉਹਦਾ ਬੇਟਾ ਸਤਦੀਪ ਗਿੱਲ, ਚਰਨ ਗਿੱਲ ਤੇ ਸਤਦੀਪ ਗਿੱਲ ਦੋਵੇਂ ਵੱਖੋ ਵੱਖਰੇ ਸਮੇਂ ਰਹੇ। ਹੁਣ ਇੱਥੇ ਇੱਕ ਸਬੱਬ ਬਣਦਾ ਹੈ, ਸਬੱਬ ਜਿਹਨੂੰ ਕਹਿ ਸਕਦੇ ਹਾਂ ਕਿ ਕਈ ਵਾਰ ਨਾ ਦੀਪ ਨਾਲ ਦੀਪ ਜਗਦਾ ਹੈ। ਦੀਪ ਨਾਲ ਦੀਪ ਜਗਣ ਤੋਂ ਭਾਵ ਇਹ ਕਿ ਇੱਕ ਸਬੱਬ ਬਣਿਆ ਕਿ ਇੱਕ ਪਾਸੇ ਤਾਂ ਉਹ ਭਾਸ਼ਾਵਾਂ ਦੇ ਵਿੱਚ ਉਸ ਦੀ ਰੁਚੀ ਸੀ, ਅੰਗਰੇਜ਼ੀ, ਹਿੰਦੀ, ਪੰਜਾਬੀ, ਚਲੋ ਇਹ ਭਾਸ਼ਾਵਾਂ ਤਿੰਨ ਤਾਂ ਬੰਦਾ ਸਿੱਖ ਹੀ ਲੈਂਦਾ, ਪਰ ਉਸ ਤੋਂ ਬਾਅਦ ਉਸਨੇ ਉਰਦੂ ਤੇ ਫਾਰਸੀ ਵੱਲ ਵੀ ਮੋਹ ਕੀਤਾ ਤੇ ਇਸ ਤੋਂ ਇਲਾਵਾ ਉਹਨੇ ਫਰੈਂਚ ਵੀ ਸਿੱਖੀ। ਦੇਖੋ, ਦੂਸਰੀ ਭਾਸ਼ਾ ਦੇ ਉੱਤੇ ਉਹਨਾਂ ਅਬੂਰ ਹਾਸਲ ਤਾਂ ਨਹੀਂ ਹੁੰਦਾਗਾ, ਪਰ ਉਹਨੇ ਇਹ ਭਾਸ਼ਾਵਾਂ ਦੂਸਰੀਆਂ ਭਾਸ਼ਾਵਾਂ ਵੀ ਸਿੱਖੀਆਂ, ਚਾਹੇ ਉਰਦੂ ਹੋਵੇ ਤੇ ਚਾਹੇ ਫਾਰਸੀ ਹੋਵੇ ਤੇ ਚਾਹੇ ਫਰੈਂਚ ਹੋਵੇ। ਇਸੇ ਸਮੇਂ ਉਹਦਾ ਮਨ ਕੀਤਾ ਕਿ ਮੈਂ ਸਪੇਨੀ ਸਿੱਖਾਂ। ਤੇ ਅਸੀਂ ਇਹ ਵੀ ਜਾਣਦੇ ਹਾਂ ਕਿ ਦੁਨੀਆ ਵਿੱਚ ਜੇ ਸਭ ਤੋਂ ਵੱਧ ਬੋਲੀ ਜਾਣ ਵਾਲੀ ਬੋਲੀਆਂ ਦੇ ਵਿੱਚ ਸ਼ਾਮਲ ਆ ਤਾਂ ਉਹ ਪਹਿਲੇ ਨੰਬਰ ਤੇ ਚੀਨੀ ਆ, ਦੂਜੇ ਨੰਬਰ ਤੇ ਅੰਗਰੇਜ਼ੀ ਆ ਤੇ ਤੀਜੇ ਨੰਬਰ ਤੇ ਸਪੇਨੀ ਆ। ਪਹਿਲੇ ਨੰਬਰ ਤੇ ਚੀਨੀ, ਦੂਜੇ ਤੇ ਅੰਗਰੇਜ਼ੀ, ਤੀਜੇ ਤੇ ਸਪੇਨੀ ਹੈਗੀ ਆ। ਤਾਂ ਉਹਨੇ ਸਪੇਨੀ ਭਾਸ਼ਾ ਸਿੱਖਣ ਦਾ ਵੀ ਮਨ ਬਣਾਇਆ ਤਾਂ ਸਪੇਨੀ ਭਾਸ਼ਾ ਸਿੱਖ ਰਿਹਾ ਹੈਗਾ। ਇਸ ਕਾਰਨ ਕਰਕੇ ਵੀ ਤੇ ਹੋਰ ਕਾਰਨ ਕਰਕੇ ਵੀ ਉਹ ਦੇਸ਼ ਵਿਦੇਸ਼ ਜਾਂਦਾ ਰਹਿੰਦਾ। ਤੇ ਦੇਸ਼ ਵਿਦੇਸ਼ ਜਾਣ ਦਾ ਜਿਹੜਾ, ਜਿਵੇਂ ਮੈਂ ਪਹਿਲਾਂ ਕਿਹਾ ਕਿ ਕਈ ਵਾਰ ਦੀਪ ਨਾਲ ਦੀਪ ਜਗਦਾ, ਇੱਕ ਸਬੱਬ ਬਣਿਆ। ਸਬੱਬ ਬਣਿਆ ਕਿ ਤੁਹਾਨੂੰ ਪਤਾ ਹੈ ਕਿ ਕੰਪਿਊਟਰ ਦੇ ਉੱਤੇ, ਇੰਟਰਨੈਟ ਉੱਤੇ ਇੰਟਰਨੈਟ ਉੱਤੇ ਇੱਕ ਸਾਈਟ ਆ ਜਿਹਨੂੰ ਅਸੀਂ ਕਹਿ ਦਿੰਦੇ ਹੈਗੇ ਆ ਵਿਕੀਪੀਡੀਆ, ਤੇ ਜਿਹੜੀ ਵਿਕੀਪੀਡੀਆ ਹੈਗੀ ਆ ਉਹ ਸਾਰੀਆਂ ਭਾਸ਼ਾਵਾਂ 'ਚ ਹੀ ਆ, ਤੇ ਉਹ ਅੰਗਰੇਜ਼ੀ ਦੇ ਨਾਲ ਨਾਲ ਜਦੋਂ ਪੰਜਾਬੀ ਭਾਸ਼ਾ ਦੇ ਵਿੱਚ ਵੀ ਸ਼ੁਰੂ ਹੋਈ ਤਾਂ ਪੰਜਾਬੀ ਭਾਸ਼ਾ ਦੇ ਵਿੱਚ ਉਸ ਦਾ ਪਸਾਰ ਕਰਨ ਦੇ ਲਈ ਇੱਕ ਵਰਕਸ਼ਾਪ ਪੰਜਾਬੀ ਵਿਭਾਗ ਨੇ ਲਾਈ ਸੀਗੀ। ਤਾਂ ਉਸ ਵਰਕਸ਼ਾਪ ਦੇ ਵਿੱਚ ਜਿਹੜਾ ਸਤਦੀਪ ਆ ਉਹਨੇ ਨਾ ਕੇਵਲ ਹਿੱਸਾ ਹੀ ਲਿਆ, ਸਗੋਂ ਉਹਨੇ ਬਹੁਤ ਉਤਸ਼ਾਹ ਨਾਲ ਪੰਜਾਬੀ ਦੇ ਵਿੱਚ ਐਂਟਰੀਆਂ ਬਣਾਉਣੀਆਂ ਸ਼ੁਰੂ ਕੀਤੀਆਂ। ਉਸ ਦੇ ਨਾਲ ਉਸ ਦਾ ਬਾਪ ਚਰਨ ਗਿੱਲ ਵੀ ਲੱਗਿਆ ਤੇ ਦੋਹਾਂ ਨੇ ਬਹੁਤ ਸਾਰੀਆਂ ਐਂਟਰੀਆਂ ਬਣਾਈਆਂ ਤੇ ਹੌਲੀ ਹੌਲੀ ਉਹ ਵਿਕੀਪੀਡੀਏ ਦੀਆਂ ਜਿਹੜੀਆਂ ਅੰਤਰਰਾਸ਼ਟਰੀ ਵਰਕਸ਼ਾਪਾਂ ਸੀ ਉਹਦੇ ਵਿੱਚ ਹਿੱਸਾ ਲੈਣ ਲੱਗਿਆ ਤੇ ਉਹਦਾ ਇੱਕ ਅੰਤਰਰਾਸ਼ਟਰੀ ਭਾਈਚਾਰਾ ਬਣ ਗਿਆ। ਤੋ ਹੁਣ ਗੱਲ ਕੀ ਹੈਗੀ ਆ ਕਿ ਇੱਕ ਪਾਸੇ ਤਾਂ ਸਤਦੀਪ ਅੰਦਰ ਦੂਸਰੀਆਂ ਭਾਸ਼ਾਵਾਂ ਸਿੱਖਣ ਤੇ ਜਾਣਨ ਦੀ ਰੁਚੀ ਆ, ਇੱਕ ਪਾਸੇ ਉਹਦੇ ਕੋਲੇ ਵਿਕੀਪੀਡੀਆ ਦੇ ਕਾਰਨ ਮੌਕੇ ਆ ਕਿ ਉਹ ਹੋਰ ਦੇਸ਼ਾਂ ਦੇ ਵਿੱਚ ਸਫ਼ਰ ਕਰ ਸਕੇ ਵਿਕੀਪੀਡੀਆ ਦੀਆਂ ਕਾਨਫਰੰਸਾਂ ਅਟੈਂਡ ਕਰਨ ਦੇ ਸਬੱਬ ਨਾਲ। ਤਾਂ ਉਸ ਦੀ ਜਿਹੜੀ ਰੁਚੀ ਆ ਉਹਨੂੰ ਸਪੇਨ ਵੱਲ ਲੈ ਕੇ, ਸਪੇਨੀ ਭਾਸ਼ਾ ਵੱਲ ਲੈ ਕੇ ਜਾਂਦੀ ਆ ਤੇ ਉਸ ਨੂੰ ਲਤੀਨੀ ਅਮਰੀਕਾ ਵੱਲ ਲੈ ਕੇ ਜਾਂਦੀ ਆ। ਤੇ ਲਤੀਨੀ ਅਮਰੀਕਾ ਦਾ ਉਹਦਾ ਕੀ ਤਜਰਬਾ ਰਿਹਾ, ਇਸ ਕਰਕੇ ਇਸ ਕਿਤਾਬ ਦਾ ਨਾਂ ਹੈ ਕਿ ਸਫ਼ਰ ਵੀ ਆ, ਸਪੇਨੀ ਵੀ ਆ, ਯਾਦ ਵੀ ਆ, ਅਨੁਵਾਦ ਵੀ ਆ। ਹੁਣ ਆਪਾਂ ਗੱਲ ਕਰਦੇ ਹਾਂ ਅਨੁਵਾਦ ਕੀ ਆ। ਤਾਂ ਇਹਦੇ ਵਿੱਚ ਉਸਨੇ ਸਪੇਨੀ ਭਾਸ਼ਾ ਦੀਆਂ ਤਿੰਨ ਜਿਹੜੀਆਂ ਕਹਾਣੀਆਂ ਉਹਨਾਂ ਨੂੰ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਤੇ ਉਹਨੇ ਕਿਤਾਬ ਦੇ ਵਿੱਚ ਉਹ ਫਿੱਟ ਵੀ ਕਰ ਦਿੱਤੀਆਂ, ਤੇ ਉਹ ਜਿੱਥੇ ਫਿੱਟ ਕੀਤੀਆਂ ਉੱਥੇ ਉਹਦੇ ਨਾਲ ਉਹਦੀ ਯਾਦ ਵੀ ਅੰਕਿਤ ਕਰਤੀ ਕਿ ਇਹ ਕਿਤਾਬ ਮੈਂ ਕਿਉਂ ਅਨੁਵਾਦ ਕੀਤੀ, ਅਨੁਵਾਦ ਵਿੱਚ ਕੀ ਮੁਸ਼ਕਲਾਂ ਆਉਂਦੀਆਂ। ਨਿਸ਼ਚੈ ਹੀ ਇੱਕ ਅਨੁਵਾਦ ਦਾ ਸਿਧਾਂਤਕ ਪਰਿਪੇਖ ਹੁੰਦਾ ਕਿ ਜਿਹਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਹੁੰਦੀਆਂ ਕਿ ਇਹਦੇ ਵਿੱਚ ਮਹਿਮਾਨ ਭਾਸ਼ਾ ਕਿਹੜੀ ਆ, ਇਹਦੇ ਵਿੱਚ ਨਿਸ਼ਾਨਾ ਜਾਂ ਟਾਰਗੇਟ ਭਾਸ਼ਾ ਕਿਹੜੀ ਹੈਗੀ ਆ, ਅਨੁਵਾਦ ਵਿੱਚ ਕੀ ਮੁਸ਼ਕਲਾਂ ਹੁੰਦੀਆਂ, ਕੋਸ਼ਕਾਰੀ ਅਨੁਵਾਦ ਕਿਹੜਾ ਹੁੰਦਾ ਹੈਗਾ, ਵਾਕ ਤੋਂ ਵਾਕ ਅਨੁਵਾਦ ਕਿਹੜਾ ਹੁੰਦਾ, ਸ਼ਬਦ ਤੋਂ ਸ਼ਬਦ ਅਨੁਵਾਦ ਕਿਹੜਾ ਹੁੰਦਾ, ਕਿਹੜਾ ਅਨੁਵਾਦ ਚੰਗਾ ਹੁੰਦਾ, ਟੈਕਨੀਕਲ ਅਨੁਵਾਦ ਕਿਵੇਂ ਕਰੀਦਾ, ਕਾਨੂੰਨੀ ਅਨੁਵਾਦ ਕਿਵੇਂ ਕਰੀਦਾ, ਸਾਹਿਤਕ ਅਨੁਵਾਦ ਦੀਆਂ ਕੀ ਸਮੱਸਿਆਵਾਂ, ਬਹੁਤ ਸਾਰੀਆਂ ਗੱਲਾਂ ਨੇ। ਇਹ ਸਭ ਸਿਧਾਂਤਕ ਗੱਲਾਂ ਨੇ। ਭਾਈ ਸਤਦੀਪ ਸਿਧਾਂਤ ਨੂੰ ਜਾਣਦਾ ਪਰ ਸਿਧਾਂਤਕ ਗੱਲਾਂ ਵਿੱਚ ਨਹੀਂ ਪੈਂਦਾ। ਸਿਧਾਂਤ ਨੂੰ ਜਾਣਦਾ ਪਰ ਸਿਧਾਂਤਕ ਗੱਲਾਂ ਵਿੱਚ ਨਹੀਂ ਪੈਂਦਾ। ਉਹ ਵਿਹਾਰਕ ਸਮੱਸਿਆਵਾਂ ਨਾਲ ਜੂਝਦਾ ਕਿ ਕਿਸੇ ਸ਼ਬਦ ਨੂੰ ਅਨੁਵਾਦ ਦਿਆਂ ਅੰਗਰੇਜ਼ੀ ਦੇ ਵਿੱਚ ਕਿਵੇਂ ਅਨੁਵਾਦਿਆ, ਸਪੇਨੀ ਦੇ ਵਿੱਚ ਉਹਦਾ ਕੀ ਅਰਥ ਹੋ ਸਕਦਾ, ਪੰਜਾਬੀ 'ਚ ਉਹਦੇ ਨੇੜੇ ਤੇੜੇ ਦਾ ਸ਼ਬਦ ਕਿਹੜਾ ਹੋ ਸਕਦਾ, ਉਹਦਾ ਪ੍ਰਸੰਗ ਕੀ ਬਣਦਾ, ਇਹਨਾਂ ਸਮੱਸਿਆਵਾਂ ਨਾਲ ਜੂਝਦਾ। ਨਾਲੋਂ ਨਾਲ ਇਹ ਵੀ ਦੱਸਦਾ ਸਫ਼ਰ ਦੇ ਵਿੱਚ ਜਿਹਨੂੰ ਕਹਿੰਦੇ ਆ ਕਿ ਇੱਕ ਸਫ਼ਰ ਆ ਜਿਹੜਾ ਉਹ ਜ਼ਿਆਦਾਤਰ ਜਿਹੜਾ ਉਹ ਇਕੱਲਿਆਂ ਕਰਦਾ, ਜਿਹਨੂੰ ਸੋਲੋ ਟਰੈਵਲਰ ਕਹਿੰਦੇ ਆ, ਇਕੱਲਿਆਂ ਕਰਦਾ। ਹਾਂ, ਇਹ ਨਹੀਂ ਕਿ ਹਮੇਸ਼ਾ ਹੀ ਇਕੱਲਿਆਂ ਕਰਦਾ, ਆਪਣੇ ਬਾਪ ਨੂੰ ਵੀ ਘੁਮਾ ਫਿਰਾ ਕੇ ਲਿਆਇਆ, ਆਪਣੇ ਦੋਸਤਾਂ ਨਾਲ ਵੀ ਘੁੰਮਦਾ ਫਿਰਦਾ ਹੈਗਾ। ਇਹ ਨਹੀਂ ਕਿ ਹਮੇਸ਼ਾ ਹੀ ਇਕੱਲਾ ਰਹਿੰਦਾ। ਤੇ ਸਾਥ ਇਹ ਵੀ ਨਹੀਂ ਕਿ ਉਹਨੂੰ ਕੋਈ ਸਾਥ ਨਾਲ ਨਫ਼ਰਤ ਆ, ਜਿੱਥੇ ਕਿਤੇ ਸਾਥ ਮਿਲ ਜੇ ਉੱਥੇ ਸਾਥ ਨੂੰ ਪ੍ਰਵਾਨ ਵੀ ਕਰਦਾ, ਜਾਂ ਕਹਿ ਲਓ ਕਿ ਸਾਥ ਦਾ ਲਾਲਚ ਵੀ ਕਰਦਾ। ਪਰ ਜ਼ਿਆਦਾਤਰ ਜਿਹੜਾ ਹੈਗਾ ਕਿ ਉਹ ਇਸ ਗੱਲ ਕਰਕੇ ਨਹੀਂ ਉਡੀਕੀ ਜਾਂਦਾ ਕਿ ਸਫ਼ਰ ਤਾਂ ਉਦੋਂ ਸ਼ੁਰੂ ਕਰੂੰ ਜਦੋਂ ਕੋਈ ਸਾਥ ਮਿਲਦਾ। ਉਹ ਸਫ਼ਰ ਤੇ ਤੁਰ ਪੈਂਦਾ ਕਿ ਚਲੋ ਸਫ਼ਰ ਤੇ ਤੁਰਦੇ ਹਾਂ, ਸਾਥ ਵੀ ਮਿਲ ਜਾਵੇਗਾ, ਤੇ ਸਾਥ ਵੀ ਬਹੁਤ ਵਾਰੀ ਉਹਨੂੰ ਮਿਲ ਜਾਂਦਾ। ਇੱਕ ਇਹ ਕਿ ਪੰਜਾਬੀ ਆਪਣੇ ਆਪ ਬਾਰੇ ਬਹੁਤ ਕਹਿੰਦੇ ਨੇ ਕਿ ਅਸੀਂ ਬੜੇ ਸਾਹਸੀ ਹਾਂ, ਅਸੀਂ ਬੜੀਆਂ ਮੰਜ਼ਲਾਂ ਸਰ ਕਰਦੇ ਹਾਂ। ਇਹ ਅਸਲ ਦੇ ਵਿੱਚ ਪੰਜਾਬੀਆਂ ਨੇ ਆਪਣੇ ਆਪ ਬਾਰੇ ਇੱਕ ਫੈਲਾਈ ਹੋਈ ਗੱਲ ਆ, ਚਲੋ ਚੰਗੀ ਗੱਲ, ਪਰ ਅਸਲ ਗੱਲ ਤਾਂ ਇਹ ਆ ਕਿ ਜੇ ਅਸੀਂ ਸਾਰੇ ਮੱਧਕਾਲ ਤੇ ਨਜ਼ਰ ਮਾਰੀਏ ਤਾਂ ਸਿਰਫ ਗੁਰੂ ਪਾਤਸ਼ਾਹ ਬਾਬਾ ਨਾਨਕ ਤੋਂ ਬਗੈਰ ਸਾਡੇ ਕੋਲ ਬਹੁਤ ਘੱਟ ਉਦਾਹਰਨ ਹੈ ਕਿ ਜਦੋਂ ਪੰਜਾਬੀ ਕਿਤੇ ਬਾਹਰ ਗਏ ਹੋਣ ਜਾਂ ਉਹਨਾਂ ਨੇ ਮਨ ਦੀ ਮੌਜ ਵਿੱਚ ਕੁਝ ਉਦਾਸੀਆਂ ਕੀਤੀਆਂ ਹੋਣ। ਇਹ ਤਾਂ ਬਾਰੀ ਬਰਸੀ ਖੱਟਣ ਗਏ ਸੀ, ਖੱਟ ਕੇ ਲਿਆਉਣ ਲਈ ਹੀ ਜਾਂਦੇ ਆ। ਇਹ ਮਨ ਦੀ ਮੌਜ ਲਈ, ਆਨੰਦ ਲਈ, ਗਿਆਨ ਲਈ, ਗਿਆਨ ਇਕੱਤਰ ਕਰਨ ਲਈ ਜਾਂ ਗਿਆਨ ਨੂੰ ਪ੍ਰਸਾਰਨ ਲਈ ਬਹੁਤ ਘੱਟ ਬਾਹਰ ਜਾਂਦੇ ਆ। ਧਿਆਨ ਦੇਣਾ, ਇਲਜ਼ਾਮ ਨਹੀਂ ਕੋਈ, ਪਰ ਇਹ ਪੰਜਾਬੀਆਂ ਦਾ ਵਿਵਹਾਰ ਆ ਕਿ ਇਹ ਕੁਝ ਖੱਟਣ ਕਮਾਉਣ ਲਈ ਤਾਂ ਕਿਤੇ ਬਾਹਰ ਜਾ ਸਕਦੇ ਆ, ਪਰ ਜਿਹਨੂੰ ਕਹਿ ਸਕਦੇ ਆ ਨਾ ਤਾਂ ਗਿਆਨ ਇਕੱਤਰ ਕਰਨ ਲਈ ਜਾਂਦੇ ਆ ਤੇ ਨਾ ਹੀ ਇਹ ਜਿਹਨੂੰ ਕਹਿੰਦੇ ਆ ਕਿ ਗਿਆਨ ਵੰਡਣ ਲਈ ਬਾਹਰ ਜਾਂਦੇ ਆ। ਇਹ ਤੇ ਸਿਰਫ ਨਾਨਕ ਪਾਤਸ਼ਾਹ ਦੇ ਹਿੱਸੇ ਆ। ਜੇ ਅਸੀਂ ਆਧੁਨਿਕ ਕਾਲ 'ਚ ਦੇਖੀਏ ਤਾਂ ਅਸੀਂ ਤਾਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਜਾਂਦੇ ਹਾਂ। ਜ਼ਿੰਮੇਵਾਰੀ ਆ ਕਿ ਕਿਸੇ ਰਾਜੇ ਦੇ ਅਸੀਂ ਦਰਬਾਰੀ ਆ, ਉਹਨੇ ਸਾਡੀ ਜ਼ਿੰਮੇਵਾਰੀ ਲਾਤੀ, ਅਸੀਂ ਇੰਗਲੈਂਡ ਜਾਇਆ ਹੈ, ਕਿਤੇ ਸਾਨੂੰ ਵਜ਼ੀਫਾ ਮਿਲ ਗਿਆ, ਅਸੀਂ ਉੱਥੇ ਪੜ੍ਹਿਆ ਹੈ ਕਿ ਆ ਕੇ ਇੱਥੇ ਡਾਕਟਰੀ ਕਰਾਂਗੇ ਜਾਂ ਆ ਕੇ ਇੰਜੀਨੀਅਰਿੰਗ ਕਰਾਂਗੇ ਜਾਂ ਆ ਕੇ ਇੱਥੇ ਅਸੀਂ ਵਕੀਲ ਬਣਾਂਗੇ। ਇਸ ਕਰਕੇ ਅਸੀਂ ਬਾਹਰ ਪੜ੍ਹਨ ਚਲੇ ਜਾਂਦੇ ਸੀ, ਜਾਂ ਅਸੀਂ ਇਹ ਕਿ ਕਿਸੇ ਰਿਸ਼ਤੇਦਾਰ ਨੂੰ ਮਿਲਣ ਚਲੇ ਜਾਂਦੇ ਹਾਂ। ਤਾਂ ਸਾਡਾ ਜਿਹੜਾ ਹੈਗਾ ਘੁੰਮਣ ਫਿਰਨ ਦਾ ਉਹ ਸ਼ੌਕ ਨਹੀਂ ਆ, ਪਰ ਸਤਦੀਪ ਦੇ ਵਿੱਚ ਇਹ ਸ਼ੌਕ ਹੈਗਾ। ਤਾਂ ਸ਼ੌਕ ਦਾ ਜਿਹਨੂੰ ਕਹਿੰਦੇ ਕੋਈ ਮੁੱਲ ਨਹੀਂ। ਕਿਹੜੇ ਕਿਹੜੇ ਮੁਲਕ ਘੁੰਮੇ ਆ, ਤੁਸੀਂ ਬੜੇ ਹੈਰਾਨ ਰਹਿ ਜਾਓਗੇ ਕਿ ਬਹੁਤ ਸਾਰੇ ਮੁਲਕਾਂ ਦੇ ਤਾਂ ਪੰਜਾਬੀਆਂ ਨੂੰ ਨਾਮ ਹੀ ਨਹੀਂ ਆਉਂਦੇ। ਉਹ ਇਸ ਵਿੱਚ ਦੱਸਦਾ ਹੈ ਕਿ ਮੈਕਸੀਕੋ ਗਿਆ, ਪੀਰੂ 'ਚ ਗਿਆ, ਕੋਲੰਬੀਆ ਗਿਆ, ਫਿਰ ਚੀਲੇ ਗਿਆ। ਫਿਰ ਇਹਦੇ ਨਾਲ ਹੀ ਨਾ ਸਿਰਫ ਇਹ ਹੀ ਨਹੀਂ ਕਿ ਉਹ ਤੁਹਾਨੂੰ ਦੱਸਿਆ ਕਿ ਉਹ ਪੰਜਾਬੀ ਵਿਭਾਗ ਦਾ ਵਿਦਿਆਰਥੀ ਆ, ਸਾਹਿਤ ਦਾ ਵਿਦਿਆਰਥੀ ਆ, ਤੇ ਗੱਲ ਨੂੰ ਨਾ ਬੜੇ ਸੋਹਣੇ ਢੰਗ ਨਾਲ ਉਹ ਪੇਸ਼ ਕਰਦਾ ਹੈ। ਕਿਤਾਬ ਦਾ ਆਰੰਭ ਹੀ ਕਿੱਥੋਂ ਆ?
ਕਿ ਖਾਈਏ ਕਿ ਨਾ ਖਾਈਏ ਤਾਂ ਨਾ ਖਾਈਏ। ਜੇ ਮਨ 'ਚ ਦੁਚਿੱਤੀ ਹੋਵੇ ਨਾ ਕਿ ਖਾਈਏ ਕਿ ਨਾ ਖਾਈਏ ਤਾਂ ਨਾ ਖਾਈਏ, ਜਾਈਏ ਕਿ ਨਾ ਜਾਈਏ ਤਾਂ ਜਾਈਏ। ਇਹ ਆਪਦੀ ਇੱਕ ਅਖਾਣ ਆ ਜਾਂ ਆਪਦੀ ਲੋਕ ਸਿਆਣਪ ਆ, ਉਸ ਨੂੰ ਉਹਨੇ ਆਧਾਰ ਬਣਾਇਆ ਕਿ ਮੈਂ ਸਫ਼ਰ ਤੇ ਤੁਰ ਪੈਂਦਾ। ਤੇ ਸਫ਼ਰ ਤੇ ਜਦੋਂ ਤੁਰ ਪੈਂਦਾ, ਉਹਦੇ ਨਾਲ ਬੜੇ ਵਾਕਿਆ ਵੀ ਵਾਪਰਦੇ ਆ। ਕੁਝ ਵਾਕਿਆ ਬਹੁਤ ਦਿਲਚਸਪ ਆ, ਕੁਝ ਬੜੇ ਆ ਕਿ ਕਦੇ ਕੁੱਤੇ ਘੇਰ ਲੈਂਦੇ ਆ, ਕਦੇ ਸਮਾਨ ਕਿਤੇ ਬੰਦਾ ਭੁੱਲ ਜਾਂਦਾ, ਕਿਤੇ ਕੋਈ ਬੰਦੇ ਨੂੰ ਮਿਲਣਾ ਚਾਹੁੰਦੇ ਆ ਉਹ ਬੰਦਾ ਮਿਲਦਾ ਨਹੀਂ, ਕਿਤੇ ਔਖਾ ਕਿਤੇ ਸੌਖਾ, ਕਿਤੇ ਜ਼ਿੰਦਗੀ ਦੇ ਵਿੱਚ ਅਚਾਨਕ ਹੀ ਬਹੁਤ ਵੱਡੀ ਖੁਸ਼ੀ ਮਿਲ ਜਾਂਦੀ ਹੈ, ਕਦੇ ਖੁਸ਼ੀ ਗੁਆਚ ਜਾਂਦੀ ਹੈ। ਮੈਂ ਸਮਝਦਾ ਕਿ ਮੈਂ ਤੁਹਾਨੂੰ ਇਹਦੇ ਬਾਰੇ ਬਹੁਤਾ ਇਸ ਕਰਕੇ ਨਹੀਂ ਦੱਸਦਾ ਕਿ ਜੇ ਮੈਂ ਤੁਹਾਨੂੰ ਸਾਰਾ ਕੁਝ ਦੱਸਤਾ ਫਿਰ ਤੁਸੀਂ ਕਿਤਾਬ ਕਦੋਂ ਪੜ੍ਹੋਗੇ। ਕਥੋ ਪ੍ਰਕਾਸ਼ਨ ਪਟਿਆਲਾ ਨੇ ਇਹ ਕਿਤਾਬ ਛਾਪੀ ਹੈਗੀ ਆ। 300 ਰੁਪਏ ਦੀ ਕਿਤਾਬ ਹੈਗੀ ਆ। ਮੈਂ ਸਮਝਦਾ ਕਿ ਪੰਜਾਬੀਆਂ ਨੂੰ ਨਾ ਕੇਵਲ ਇਹ ਕਿਤਾਬ ਪੜ੍ਹਨੀ ਹੀ ਚਾਹੀਦੀ ਆ, ਸਗੋਂ ਇਸ ਕਿਤਾਬ ਨੂੰ ਪੜ੍ਹ ਕੇ ਜੇ ਤੁਹਾਡੇ ਮਨ ਅੰਦਰ ਵੀ ਦੁਨੀਆ ਗਾਹੁਣ ਦਾ, ਨਵੀਆਂ ਬੋਲੀਆਂ ਸਿੱਖਣ ਦਾ, ਨਵੇਂ ਲੋਕਾਂ ਨੂੰ ਮਿਲਣ ਦਾ ਚਾਅ ਪੈਦਾ ਹੁੰਦਾ, ਤਾਂ ਇੱਕ ਤਰ੍ਹਾਂ ਨਾਲ ਇਹ ਜਿਹੜੀ ਕਿਤਾਬ ਲਿਖਣ ਦਾ ਮੰਤਵ ਵੀ ਹੱਲ ਹੋ ਜਾਏਗਾ। ਕਾਰਨ ਉਹਦਾ ਕੀ ਆ? ਕਾਰਨ ਉਹਦਾ ਇਹ ਆ ਕਿ ਜਦੋਂ ਬੰਦਾ ਸਫ਼ਰ 'ਤੇ ਨਿਕਲਦਾ ਤਾਂ ਉਹ ਬਹੁਤ ਸਾਰੀਆਂ ਚੀਜ਼ਾਂ ਤੋਂ ਨਾ ਮੁਕਤ ਹੋ ਜਾਂਦਾ ਹੈ। ਕਿਹੋ ਜਿਹੀਆਂ ਚੀਜ਼ਾਂ ਤੋਂ ਮੁਕਤ ਹੋ ਜਾਂਦਾ ਹੈ? ਜਿਹੜੀਆਂ ਉਹਨੂੰ ਗ੍ਰਸੀ ਰੱਖਦੀਆਂ ਕਿ ਮੇਰੀ ਜਾਤ ਹੈ, ਆ ਮੇਰਾ ਧਰਮ ਹੈ, ਆ ਮੇਰੀ ਨਸਲ ਆ, ਮੇਰੀ ਭਾਸ਼ਾ ਹੈ, ਮੇਰਾ ਇਲਾਕਾ ਹੈ। ਜਦੋਂ ਬੰਦਾ ਇਹੋ ਜਿਹੀਆਂ ਕਿਤਾਬਾਂ ਪੜ੍ਹਦਾ ਤਾਂ ਉਹਨੂੰ ਲੱਗਦਾ ਸਾਰਾ ਬ੍ਰਹਿਮੰਡ ਹੀ ਮੇਰਾ ਹੈ। ਜਿਹੜੀ ਸਗਲੀ ਧਰਤੀ ਹੈ ਉਹ ਸਾਧ ਦੀ ਹੋ ਜਾਂਦੀ ਹੈ। ਸਗਲੀ ਧਰਤੀ ਸਾਧ ਦੀ ਹੋਣ ਲਈ ਕਿਤਾਬਾਂ ਜਿਹੜੀਆਂ ਤੁਹਾਨੂੰ ਰਾਹ ਦਰਸਾਵਾ ਬਣਾਉਂਦੀਆਂ। ਮੈਂ ਬਹੁਤਾ ਤਾਂ ਨਹੀਂ, ਜਿਹੜਾ ਅੰਤ ਆ ਉਹਦਾ ਇੱਕ ਛੋਟੇ ਜਿਹੇ ਉਸ ਦੇ ਹੀ ਇੱਕ ਗੱਲ ਨਾਲ ਸਭ ਕਰਨਾ ਚਾਹੁੰਦਾ ਕਿ ਬਹੁਤ ਵੱਡੀ ਗੱਲ ਕਈ ਵਾਰ ਉਹ ਸਹਿਜ ਹੀ ਕਹਿ ਜਾਂਦਾ ਹੈਗਾ। ਪਾਬਲੋ ਨਰੂਦਾ ਸਾਡਾ ਵੱਡਾ ਸ਼ਾਇਰ ਆ, ਉਹਦਾ ਜਿਹੜਾ ਇਨਕਲਾਬੀ ਕਾਵਿ ਆ, ਪਿਆਰ ਕਾਵਿ ਆ, ਉਹ ਦੁਨੀਆ ਭਰ ਦੇ ਵਿੱਚ ਬੜਾ ਪ੍ਰਸਿੱਧ ਆ। ਪਰ ਉਹਨੇ ਉਹਨੂੰ ਕੀ ਲਿਖਿਆ? ਇੱਕ ਮਹਾਨ ਦੇ ਉੱਤੇ ਕਾਟਾ ਮਾਰ ਕੇ ਲਿਖਿਆ, ਇੱਕ ਮਹਾਨ ਕਾਟਾ ਕਵੀ ਦਾ ਘਰ, ਯਾਨੀ ਕਵੀ ਦਾ ਘਰ ਤਾਂ ਹੈ, ਮਹਾਨ ਦਾ ਨਹੀਂ। ਮਹਾਨ ਕਿਉਂ ਨਹੀਂ ਪਾਬਲੋ? ਪਾਬਲੋ ਨਰੂਦਾ ਮਹਾਨ ਕਿਉਂ ਨਹੀਂ? ਇਹ ਅਸਲ ਦੇ ਵਿੱਚ ਇਹ ਲੇਖ ਪੜ੍ਹ ਕੇ ਤੁਹਾਨੂੰ ਪਤਾ ਲੱਗਦਾ ਹੈ। ਲੇਖ ਪੜ੍ਹ ਕੇ ਇਹ ਤੁਹਾਨੂੰ ਪਤਾ ਲੱਗਦਾ ਹੈ। ਹਾਂ, ਤੁਹਾਨੂੰ ਪਤਾ ਹੈ ਕਿ ਬਹੁਤ ਸਾਰੇ ਦੇਸ਼ਾਂ ਵਿੱਚ ਲੇਖਕਾਂ ਦੇ ਘਰ ਸਾਂਭਣ ਦੀ ਇੱਕ ਪ੍ਰਥਾ ਹੈਗੀ ਆ। ਪਾਬਲੋ ਨਰੂਦਾ ਦਾ ਵੀ ਘਰ ਸਾਂਭਿਆ ਹੋਇਆ, ਪਰ ਪਾਬਲੋ ਨਰੂਦਾ ਦੀ ਸਥਿਤੀ ਕੀ ਸੀਗੀ ਉਸ ਦੇ ਵਿੱਚ, ਉਹ ਪਾਬਲੋ ਨਰੂਦਾ ਨੂੰ ਮਹਾਨ ਕਵੀ ਕਿਉਂ ਨਹੀਂ ਕਹਿੰਦਾ ਗਾ? ਸੱਚਮੁੱਚ ਮੈਂ ਇਹਦੀ ਪੁਸ਼ਟੀ ਨਹੀਂ ਕਰਦਾ, ਮੈਂ ਇਹਦੇ ਬਾਰੇ ਜਾਣਦਾ ਵੀ ਨਹੀਂ ਸੀਗਾ। ਸੱਚੀ ਗੱਲ ਜੇ ਮੈਂ ਦੱਸਾਂ ਤਾਂ ਸਤਦੀਪ ਦੀ ਇਹ ਕਿਤਾਬ ਪੜ੍ਹਨ ਤੋਂ ਪਹਿਲਾਂ ਮੈਨੂੰ ਨਹੀਂ ਪਤਾ ਸੀ, ਪਰ ਉਹ ਲਿਖਦਾ ਹੈ। ਲਿਖਦਾ ਕੀ ਆ ਕਿ ਨਰੂਦਾ ਦੇ ਖਵਾਬਾਂ ਦੀ ਬੀਬੀ ਤੋਂ ਗੱਲ ਯਾਦ ਆਈ ਕਿ ਇੱਕ ਥਾਂ ਸ਼੍ਰੀ ਲੰਕਾ ਵਿੱਚ ਆਪਣੇ ਸਫ਼ਰ ਦਾ ਵਰਣਨ ਕਰਦੇ ਹੋਏ ਉਹ ਦੱਸਦਾ ਹੈ ਕਿ ਕਿਵੇਂ ਉਸਨੇ ਇੱਕ ਸ਼੍ਰੀਲੰਕਨ ਔਰਤ, ਜੋ ਕਿ ਸ਼੍ਰੀ ਲੰਕਾ ਵਿੱਚ ਉਸਦੀ ਰਿਹਾਇਸ਼ ਵਿੱਚ ਕੰਮ ਕਰਨ ਆਉਂਦੀ ਸੀ, ਦਾ ਰੇਪ ਕੀਤਾ। ਇਸ ਬਾਰੇ ਨਰੂਦਾ ਨੇ ਆਪਣੀਆਂ ਯਾਦਾਂ ਵਿੱਚ ਇੱਕ ਥਾਂ ਲਿਖਿਆ, ਇੱਕ ਸਵੇਰ ਮੈਂ ਕੁਝ ਵੀ ਕਰਨ ਲਈ ਤਿਆਰ ਸੀ ਤੇ ਉਸ ਦਾ ਗੁੱਟ ਜ਼ੋਰ ਨਾਲ ਫੜਿਆ ਤੇ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਿਆ। ਅਜਿਹੀ ਕੋਈ ਜ਼ਬਾਨ ਨਹੀਂ ਸੀ ਜਿਹਦੇ ਨਾਲ ਮੈਂ ਉਸ ਨਾਲ ਗੱਲ ਕਰ ਸਕਦਾ। ਚਿਹਰੇ ਉੱਤੇ ਕਿਸੇ ਮੁਸਕਾਨ ਬਗੈਰ ਉਸਨੇ ਮੈਨੂੰ ਆਪਣੀ ਮਰਜ਼ੀ ਕਰਨ ਦਿੱਤੀ ਤੇ ਜਲਦੀ ਹੀ ਬਿਨਾਂ ਕੱਪੜਿਆਂ ਤੋਂ ਮੇਰੇ ਬਿਸਤਰ ਉੱਤੇ ਸੀ। ਹੱਦੋਂ ਵੱਧ ਪਤਲੀ ਕਮਰ, ਭਰਵੇਂ ਕੁੱਲੇ ਤੇ ਡੁੱਲ ਡੁੱਲ ਪੈਂਦੇ ਪਿਆਲਿਆਂ ਵਰਗੀਆਂ ਛਾਤੀਆਂ ਨੇ ਉਸ ਨੂੰ ਦੱਖਣੀ ਭਾਰਤ ਦੀ ਕਿਸੇ ਹਜ਼ਾਰਾਂ ਸਾਲ ਪੁਰਾਣੀ ਮੂਰਤੀ ਵਰਗਾ ਬਣਾ ਦਿੱਤਾ ਸੀ। ਇਹ ਮੁਲਾਕਾਤ ਇੱਕ ਬੰਦੇ ਤੇ ਮੂਰਤੀ ਵਿਚਕਾਰ ਸੀ। ਉਸਨੇ ਸਾਰਾ ਸਮਾਂ ਬਿਨਾਂ ਕਿਸੇ ਹਲਚਲ ਦੇ ਆਪਣੀਆਂ ਅੱਖਾਂ ਖੁੱਲ੍ਹੀਆਂ ਰੱਖੀਆਂ। ਉਸਦੇ ਮਨ ਵਿੱਚ ਮੇਰੇ ਲਈ ਨਫ਼ਰਤ ਜਾਇਜ਼ ਸੀ। ਬਤੌਰ, ਇਹ ਤਾਂ ਉਹਨੇ ਆਪ ਹੀ ਲਿਖਿਆ ਨਰੂਦਾ ਨੇ, ਬਤੌਰ ਕਵੀ ਤਾਂ ਨਰੂਦਾ ਨੂੰ ਮਹਾਨ ਕਹਿਣ ਵਿੱਚ ਕੋਈ ਗਲਤ ਨਹੀਂ ਸ਼ਾਇਦ, ਪਰ ਉਸ ਦੀਆਂ ਲਿਖਤਾਂ ਦੀ ਨਵੀਂ ਪੜ੍ਹਤ ਮੁਤਾਬਕ ਬਤੌਰ ਮਰਦ ਉਹ ਬਹੁਤਾ ਚੰਗਾ ਨਹੀਂ ਸੀ। ਇਸ ਕਾਰਨ ਨਵੀਂ ਪੀੜ੍ਹੀ ਦੀਆਂ ਔਰਤਾਂ ਨਰੂਦਾ ਨੂੰ ਜ਼ਿਆਦਾ ਪਸੰਦ ਨਹੀਂ ਕਰਦੀਆਂ। ਬਾਕੀ ਤੁਸੀਂ ਹੀ ਦੱਸੋ ਕਿ ਹੁਣ ਨਰੂਦਾ ਨੂੰ ਮਹਾਨ ਕਿਹਾ ਜਾਵੇ ਕਿ ਨਾ। ਤਿੰਨ ਕਹਾਣੀਆਂ ਦਾ ਅਨੁਵਾਦ ਹੀ ਨਹੀਂ, ਲੇਖਕਾਂ ਦਾ ਸੱਚ ਵੀ ਇਸ ਵਿੱਚ ਬਿਆਨਿਆ ਹੋਇਆ। ਮੈਂ ਇਸ ਕਿਤਾਬ ਨੂੰ ਪੜ੍ਹਨ ਦੀ ਸਿਫਾਰਿਸ਼ ਕਰਦਾ।